ਕੂੰਟਾਂ ਵਿੱਚ ਜਿਹੜਾ ਜੰਗਲ ਆ, ਉੱਥੇ ਇੱਕ ਬੂਟਾ ਹੈ ਜੀ ਫਾਲਸੇ ਦਾ, ਤੇ ਇਹਦੇ ਬਾਰੇ ਚਲੋ ਮੈਨੂੰ ਜ਼ਿਆਦਾ ਨੌਲੇਜ ਹੈ ਨਹੀਂ ਸੀਗੀ ਵੀ ਕੀ ਆ ਫਾਲਸਾ ਕੀ ਹੁੰਦਾ, ਪਰ ਇੱਧਰ ਦਲਬੀਰ ਸਿੰਘ ਹੁਣੀ ਦੱਸ ਰਿਹਾ ਵੀ ਇਹਦੇ ਕੀ ਗੁਣ ਆ। ਹਾਂਜੀ ਸਰ, ਦੱਸਿਓ ਜੀ।
ਇਹ ਤਾਂ ਬਹੁਤ ਹੀ ਜੀ ਗੁਣਕਾਰੀ ਆ ਜੀ।
ਅੱਛਾ ਜੀ।
ਇਹ ਗਰਮੀਆਂ ਦਾ ਫਲ ਆ ਜੀ, ਹੁਣ ਤਾਂ ਉੱਦਾਂ ਲੱਗਾ ਹੋਇਆ, ਗਰਮੀ ਨੂੰ ਇੰਨਾ ਲੱਗਦਾ ਜੀ ਨਾ ਅਪ੍ਰੈਲ ਮਈ ਦੇ ਵਿੱਚ ਇਹ ਜੀ, ਜੂਨ ਦੇ ਵਿੱਚ ਬਹੁਤ ਹੀ ਵਧੀਆ ਸਵਾਦ ਖਾਣ ਵਾਸਤੇ ਜੀ।
ਅੱਛਾ ਜੀ। ਅੱਛਾ ਜੀ।
ਇਹਦਾ ਜੂਸ ਵੀ ਪੀਤਾ ਜਾਂਦਾ ਜੀ।
ਅੱਛਾ ਜੀ। ਅੱਛਾ ਜੀ।
ਜਿਹੜੇ ਗਰਮੀਆਂ 'ਚ ਸਾਨੂੰ ਲੱਗਣ ਵਾਲੇ, ਜਿੱਦਾਂ ਲੂਹ ਤੋਂ ਬਚਾਉਂਦਾ ਸਾਨੂੰ ਜੀ।
ਅੱਛਾ ਜੀ।
ਹਾਂਜੀ, ਤੇ ਲੀਵਰ ਨੂੰ ਬਹੁਤ ਸਟਰੋਂਗ ਕਰਦਾ ਇਹ ਜੀ।
ਫਾਲਸਾ।
ਹਾਂਜੀ ਹਾਂਜੀ, ਬਹੁਤ ਹੀ ਗੁਣਕਾਰੀ ਆ ਜੀ।
ਜਿੱਦਾਂ ਤੁਸੀਂ ਦੱਸ ਰਹੇ ਕਿ ਇੱਕ BlueBerry ਹੁੰਦੀ ਜਿਹੜੀ ਬਾਹਰ।
ਹਾਂਜੀ ਹਾਂਜੀ, ਉਹ ਕੁਛ ਵੀ ਨਹੀਂ ਇਹਦੇ ਮੁਕਾਬਲੇ ਜੀ।
ਅੱਛਾ ਜੀ।
ਹਾਂਜੀ, ਸਭ ਤੋਂ ਵਧੀਆ ਆਪਣਾ ਆਪ ਆ ਜੀ, ਉਹਦਾ ਜ਼ੀਰੋ ਇਹਦੇ ਮੁ- ਮੁਕਾਬਲੇ ਤੇ ਜੀ।
ਅਸਲ 'ਚ ਇਹਨਾਂ ਤੋਂ ਹੀ ਉਹ ਪੇਂਦਾ ਕਰ ਕਰਕੇ ਜਿੱਦਾਂ ਆਪਾਂ
ਹਾਂਜੀ।
ਹਾਂਜੀ।
ਆਮ ਕਹਿ ਦਿੰਦੇ ਆ, ਆਪਣੇ ਹੁਣ ਲੋਕ ਜਾ ਕੇ ਤਾਂ ਬਾਹਰ ਬਾਹਰਲੇ ਮੁਲਕਾਂ 'ਚੋਂ ਬੇਰੀ ਤੋੜਦੇ ਆ, ਤੇ ਇਹਨਾਂ ਨੂੰ ਆਪਾਂ ਜਿਹੜੀ ਜਿ- ਜਿੱਥੋਂ ਬੇਰੀ ਬਣੀ ਆ ਉਹਨੂੰ ਭੁਲਾਈ ਜਾਂਦੇ ਆ।
ਹਾਂਜੀ ਹਾਂਜੀ। ਜੀ ਜੀ ਜੀ।
ਅਸਲ 'ਚ ਉਹਨਾਂ ਲੋਕਾਂ ਨੇ ਇਹਨਾਂ ਵੱਲ ਦੇਖ ਕੇ ਪੇਂਦਾਂ ਚੜਾ ਚੜਾ ਕੇ ਉਹ ਚੀਜ਼ਾਂ ਬਣਾ ਲਈਆਂ ਉਹ ਬ- ਬੇਰੀਆਂ ਨੂੰ ਆਪਾਂ ਚੰਗਾ ਸਮਝਦੇ ਆ।
ਅੱਛਾ ਜੀ। ਬਣਾ ਲਈਆਂ।
ਮੇਨ ਜਿਹੜਾ ਫਾਲਸਾ ਇਹ ਇਹਨੂੰ ਆਪਾਂ ਇੱਥੇ ਘਰਾਂ 'ਚ ਲਾ ਕੇ ਨਹੀਂ ਖੁਸ਼।
ਇਹਦਾ ਜੂਸ ਬਹੁਤ ਵਧੀਆ ਬਣਦਾ ਜੀ।
ਇਹ ਲਾਉਣਾ ਚਾਹੀਦਾ ਆਪਾਂ ਨੂੰ ਪ- ਪ- ਪੁਰਾਤਨ ਬੂਟੇ ਜਿਹੜੇ ਹਨ।
ਅੱਛਾ ਜੀ। ਅੱਛਾ ਜੀ, ਅੱਛਾ। ਇਹ ਬਾਬਾ ਜੀ ਆਪਣੇ ਜੰਗਲ 'ਚ ਹੈਗਾ ਉਧਰ?
ਹੋਰ ਜੀ, ਹੋਰ ਜੀ।
ਹੈ? ਮੈਂ ਮੈਂ ਤਾਂ ਕਿੱਦਾਂ ਲੁਕਿਆ ਰਹਿ ਗਿਆ।
ਨਹੀਂ ਪਤਾ ਨਹੀਂ।
ਇਹ ਆਪੇ ਹੀ ਹੋ ਜਾਂਦਾ ਜੀ, ਕੋਈ ਬਾਹਲੀ ਨੂੰ ਮਿਹਨਤ ਦੀ ਲੋੜ ਨਹੀਂ ਜੀ,
ਕਈ ਵਾਰੀ ਇਹ ਪਿੰਡਾਂ
ਹਾਂ,
ਜਿੱਥੇ ਲਾਤਾ ਉੱਥੇ ਹੋ ਜਾਂਦਾ ਜੀ।
ਸੜਕਾਂ ਦੇ ਆਲੇ ਦੁਆਲੇ ਵੀ ਹੈਗੇ ਹੋਏ ਆ। ਬੈਨੀਫਿਟ ਹੋਰ ਵੀ ਆ, ਹੁੰਦੇ ਆ, ਬਹੁਤ ਹੁੰਦੇ ਆ।
ਨਹੀਂ ਸੜਕਾਂ ਤੇ ਤਾਂ ਅੱਛਾ ਇਹ ਹੁੰਦੇ, ਇੱਕ ਤਾਂ ਇੱਕ ਤਾਂ ਸਾਡੀ ਉਹ ਹੁੰਦੀ ਫਗੂੜੀ, ਇਹ ਫਗੂੜੀ ਥੋੜੀ ਆ,
ਹਾਂਜੀ,
ਨਹੀਂ, ਫੁਗੜੀ ਨਹੀਂ
ਨਹੀਂ ਜੀ।
ਉਹ ਹੋਰ ਹੈ।
ਇਹ।
ਨਹੀਂ ਨਹੀਂ
ਇਹ ਹੋਰ ਹੋਰ ਚੀਜ਼ ਆ ਨਾ।
ਇਹ ਫਾਲਸਾ ਬੋਲਦੇ ਨੇ ਜੀ।
ਅਹ ਬਾਬਾ ਜੀ, ਆਪਾਂ ਇੱਧਰ ਜਾਈਏ ਜੈਜੋ ਵਾਲੀ ਸਾਈਡ
ਹਾਂ।
ਹਾਂ, ਹੈਗੇ।
ਭਰਿਆ ਪਿਆ। ਤਾਂ ਇਹਨੂੰ ਤੁਸੀਂ ਏਦਾਂ ਵੀ ਖਾ ਲਓ ਨਾ, ਇਹਦੇ ਨਾਲ ਖੂਨ ਦੀ ਕਮੀ ਵੀ ਪੂਰੀ ਹੁੰਦੀ।
ਅੱਛਾ, ਬਹੁਤ ਵਧੀਆ।
ਜਦੋਂ ਪ-
ਇਹਨੂੰ ਪੱਕੇ ਨੂੰ ਖਾਣਾ ਇਹਨੂੰ?
ਪੱਕੇ ਨੂੰ, ਪੱਕੇ ਨੂੰ, ਹਾਂਜੀ।
ਹਾਂਜੀ, ਪੱਕ ਜਾਂਦਾ ਇਹ ਜੀ, ਕਾਲਾ ਹੋ ਜਾਣਾ ਪੱਕ ਕੇ ਜੀ, ਥੋੜਾ ਲਾਲ ਹੋ ਕੇ ਕਾਲਾ ਹੋ ਜਾਂਦਾ ਪੱਕ ਕੇ ਜੀ।
ਸਵਾਦ ਆ, ਸਵਾਦ ਆ।
ਅੱਛਾ ਜੀ।
ਹਾਂਜੀ।
ਇਹਦੇ ਅੱਛਾ ਜੀ, ਇਹਨੂੰ ਖਾਣ ਲਈ ਕਿਸੇ ਵੈਦ ਦੀ ਸਲਾਹ ਤਾਂ ਨਹੀਂ ਲੈਣੀ ਪੈਂਦੀ?
ਨਹੀਂ ਨਹੀਂ ਵੀਰ ਜੀ, ਇਹ ਤਾਂ ਫਰੂਟ ਚ ਆਂਦਾ ਆ।
ਨਹੀਂ ਨਹੀਂ ਜੀ, ਇਹ ਤਾਂ
ਮਤਲਬ ਕਈ ਵਾਰੀ ਨਾ ਮੈਂ ਆਪਣੇ ਹਰ ਜੜੀ ਬੂਟੀ ਦੀ ਜਿਹੜੀ ਵੀਡੀਓ ਪਾਈ ਦੀ ਆ ਨਾ, ਉਹਦੇ ਵਿੱਚ ਇਹ ਜ਼ਰੂਰ ਲੋਕਾਂ ਨੂੰ ਕਹੀਦਾ ਆ ਕੋਈ ਵੀ ਚੀਜ਼ ਲੈਣ ਤੋਂ ਪਹਿਲਾਂ ਵੈਦ ਨਾਲ ਜ਼ਰੂਰ ਸਲਾਹ ਕਰ ਲਓ, ਪਰ ਕੁਛ ਕੁ ਪੇੜ ਪੌਦੇ ਹੈਗੇ ਜਿਹੜੇ ਤੁਸੀਂ ਖੁਦ ਲੈ ਸਕਦੇ ਆ ਬਿਨਾਂ ਸਲਾਹ ਕੀਤੇ।
ਹਾਂਜੀ ਹਾਂਜੀ ਹਾਂ ਹਾਂਜੀ, ਇਹ ਫਰੂਟ ਚ ਹੀ ਆਂਦਾ।
ਫਰੂਟ 'ਚ ਫਰੂਟ 'ਚ ਹੀ ਆਉਂਦਾ।
ਇਹਦਾ ਐਕਸਪੀਰੀਅੰਸ ਮੈਂ ਖੁਦ ਕੀਤਾ ਹੋਇਆ।
ਅੱਛਾ ਜੀ,
ਮੈਨੂੰ ਸੀਗੀ ਥੋੜੀ ਜੀ ਖੂਨ ਦੀ ਕਮੀ, ਤਾਂ ਮੈਂ ਖਾਦੇ ਹੋਏ ਆ ਤੇ ਉਹਦੇ ਨਾਲ ਸਹੀ ਹੋਇਆ। ਮੇਰਾ ਸੱਤ ਅੱਠ ਸਾਲ ਤੋਂ ਨਹੀਂ ਵੱਧ ਰਿਹਾ, ਇਹਦੇ ਨਾਲ ਵੱਧ ਗਿਆ।
ਇਹਦੇ ਨਾਲ ਵੱਧ ਗਿਆ ਹੈ। ਲਓ ਜੀ, ਚਲੋ ਖੂਨ ਵਧਾਉਣ ਵਾਲਾ ਇੱਕ ਬੂਟਾ ਵੀ ਲੱਭਿਆ ਸਾਨੂੰ ਹੋਰ। ਹਾਂ ਚਲੋ, ਬਹੁਤ ਸੋਹਣਾ ਜੀ। ਆ ਜਾਓ ਜੀ, ਆ ਜਾਓ।